ਮੈਡਲ ਜਿੱਤਣਾ ਬਹੁਤ ਵੱਡੀ ਗੱਲ ਆ ਅਤੇ ਸਫ਼ਰ ਮੇਰਾ ਜਾਣੀ ਦੀ ਸਟਰਗਲ ਹੀ ਕਰਦਾ ਆ ਰਿਹਾ ਹੁਣ ਤੱਕ।
ਜੀ। ਉਮਰ ਕਿੰਨੀ ਆ ਭਾਜੀ ਤੁਹਾਡੀ?
ਉਮਰ ਮੇਰੀ ਜੀ ਬਵੰਜਾ ਸਾਲ ਆ ਜੀ। ਇਹਦੇ ਵਿੱਚ ਰਾਜ ਇਹ ਜੀ, ਮੈਂ ਇੱਕ ਤਾਂ ਵੈਸ਼ਨੂੰ ਆ, ਮੈਨੂੰ ਕੋਈ ਵੀ ਨਸ਼ਾ ਨਹੀਂ ਹੈ, ਇਹ ਮਾਲਕ ਦੀ ਕਿਰਪਾ ਵਾ ਅਤੇ ਸ਼ੁਰੂ ਤੋਂ ਹੀ ਮੈਂ ਗੇਮ ਦੇ ਨਾਲ।
ਕਿਹੜੀਆਂ ਗੇਮਾਂ ਖੇਡੀਆਂ ਹੋਈਆਂ ਨੇ ਤੁਸੀਂ?
ਮੈਂ ਜੀ ਜਿਵੇਂ ਜੈਵਲਨ ਥਰੋ ਹੋ ਗਈ, ਸ਼ੋਟ ਪੁੱਟ ਹੋ ਗਿਆ, ਹੈਮਰ ਹੋ ਗਿਆ, ਡਿਸਕਸ ਹੋ ਗਈ, ਹਾਈ ਜੰਪ ਹੋ ਗਿਆ। ਅਤੇ ਪਹਿਲਾਂ ਮੈਂ ਜਾਣੀ ਦੀ ਪੱਚੀ ਸਾਲ ਪਹਿਲਾਂ, ਅੱਜ ਤੋਂ ਪਹਿਲਾਂ ਮੈਂ ਐਥਲੀਟ ਸੀ। ਮੈਂ ਹਾਫ ਮੈਰਾਥਨ ਇੰਟਰ ਯੂਨੀਵਰਸਿਟੀ, ਉਹ 'ਚੋਂ ਮੇਰੀ ਪਲੇਸ ਆ। ਫਿਰ ਕਰਾਸ ਕੰਟਰੀ ਸਾਢੇ ਬਾਰਾਂ ਕਿਲੋਮੀਟਰ, ਦਸ ਹਜ਼ਾਰ ਮੀਟਰ ਦੇ ਵਿੱਚ ਵੀ ਮੇਰੀ ਸੈਕਿੰਡ ਪਲੇਸ ਆ ਅਤੇ ਜੂਨੀਅਰ ਡਿਵੀਜ਼ਨ ਦੇ ਵਿੱਚ ਵੀ ਮੇਰਾ ਮਤਲਬ ਕਿ ਪੰਜਾਬ ਦੇ ਵਿੱਚ ਰਿਕਾਰਡ ਆ, ਗਿਆਰਾਂ ਮਿੰਟ ਛੱਬੀ ਸੈਕਿੰਡ ਦੇ ਵਿੱਚ ਮੈਂ ਜਿਹੜੀ ਕਰਾਸ ਕੰਟਰੀ ਚਾਰ ਕਿਲੋਮੀਟਰ ਲਾਈ ਸੀ।
ਸ਼ੁਰੂਆਤ ਕਦੋਂ ਕੀਤੀ ਸੀ, ਸ਼ੁਰੂ ਕਦੋਂ ਕੀਤਾ ਸੀ, ਕਿੰਨੀ ਉਮਰ ਸੀ ਉਦੋਂ?
ਸਟਾਰਟਿੰਗ ਤਾਂ ਜਿਵੇਂ ਪੰਜਵੀਂ 'ਚ ਪੜ੍ਹਦੇ ਨੇ ਜੀ, ਮਤਲਬ ਮੈਂ ਗੇਮ ਦੇ ਵਿੱਚ ਪੈ ਗਿਆ ਸੀ। ਉਦੋਂ ਮੈਂ ਛੋਟਾ ਹੁੰਦਾ ਕਬੱਡੀ ਖੇਡਦਾ ਸੀ।
ਕਿੰਨੀ ਕਲਾਸ 'ਚ ਸ਼ੁਰੂ ਕੀਤਾ ਸੀ ਤੇ ਅੱਜ ਇਕਵੰਜਾ ਸਾਲ ਦੀ ਉਮਰ ਹੋ ਗਈ, ਸੈਟੀਸਫਾਈਡ ਹੋ ਇਸ ਚੀਜ਼ ਤੋਂ?
ਦੇਖੋ ਜੀ, ਇਹਦੇ ਤੋਂ ਤਾਂ ਮੈਂ ਸੈਟਿਸਫਾਈ ਤਾਂ ਹੈਗਾ, ਪਰ ਇੰਨੇ ਮੈਡਲ ਮੇਰੇ ਕੋਲ ਇਸ ਟਾਈਮ ਬਵੰਜਾ ਕੁ ਮੈਡਲ ਨੇਗੇ, ਤਾਂ ਜਿਹਦੇ ਵਿੱਚੋਂ ਛੱਬੀ ਗੋਲਡ ਨੇ ਅਤੇ ਅਠਾਰਾਂ ਕੁ ਮੇਰੇ ਕੋਲ ਸਿਲਵਰ ਮੈਡਲ ਨੇ, ਸੱਤ ਕੁ ਮੇਰੇ ਕੋਲ ਜਿਹੜੇ ਨੇ ਬਰੋਂਸ ਮੈਡਲ ਨੇ। ਇੰਨੇ ਮੈਡਲ ਜਿੱਤਣ ਦੇ ਬਾਵਜੂਦ ਵੀ ਮੇਰੀ ਕਿਸੇ ਵੀ ਸਰਕਾਰ ਨੇ ਕੋਈ ਵੀ ਮਦਦ ਨਹੀਂ ਕੀਤੀ ਵੀ ਕਿਉਂਕਿ ਸੁਣਵਾਈ ਕਿਉਂ ਨਹੀਂ ਹੋ ਰਹੀ। ਪਰ ਹੁਣ ਮੈਂ ਇਹ ਆ ਵੀ ਹੁਣ ਕਹਿਣਾ ਛੱਡ ਦਿੱਤਾ ਵੀ ਬਹੁਤ ਚੈਨਲ ਆਏ ਨੇ, ਚੈਨਲਾਂ ਦੇ ਥਰੂ ਮੈਂ ਕਿਹਾ ਵੀ ਕੋਈ ਸੁਣਵਾਈ ਹੋ ਗਈ ਅਤੇ ਪਰ ਕਿਲ੍ਹਾ ਰਾਏਪੁਰ ਵੀ ਖੇਡ ਮੇਲੇ 'ਤੇ ਜਾਂਦੇ ਹਾਂ, ਉੱਥੇ ਵੀ ਵੇਟ ਚੱਕਦੇ ਹਾਂ, ਆਪਣੇ ਪਿੰਡ 'ਚ ਵੀ ਜਾ ਕੇ ਚੱਕਿਆ। ਅਤੇ ਮੈਂ ਜਿਹੜਾ ਮੇਰਾ ਟੈਲੈਂਟ ਆ, ਮੈਂ ਪੂਰੇ ਵਰਲਡ ਲੈਵਲ ਦੇ ਉੱਤੇ ਆਪਾਂ ਆਪਣੇ ਦੇਸ਼ ਦਾ, ਆਪਣੇ ਪੰਜਾਬ ਦਾ ਨਾਂ ਚਮਕਾ ਰਿਹਾ, ਪਰ ਫਿਰ ਵੀ ਕੋਈ ਸੁਣਵਾਈ ਨਹੀਂ ਹੈ। ਮੇਰਾ ਨਾਂ ਜੀ ਰਾਜਪਾਲ ਸਿੰਘ ਆ, ਪਿੰਡ ਮੇਰਾ ਜੜਤੋਲੀ, ਜ਼ਿਲ੍ਹਾ ਲੁਧਿਆਣਾ। ਇਸ ਟਾਈਮ ਮੈਂ ਸ਼ਹੀਦ ਭਗਤ ਸਿੰਘ ਨਗਰ ਦੁੱਗਰੀ ਧਾਂਦਰਾ ਰੋਡ 'ਤੇ ਰਹਿੰਦਾ ਜੀ।
ਭਾਜੀ, ਪਹਿਲਾਂ ਤਾਂ ਇਹ ਦੱਸੋ ਕਿ ਇੰਨੇ ਮੈਡਲ ਨੇ ਜਿਹੜਾ, ਕਿਵੇਂ ਦਾ ਰਿਹਾ ਇਹ ਸਫ਼ਰ ਹੁਣ ਤੱਕ ਦਾ?
ਦੇਖੋ ਜੀ, ਮੈਡਲ ਜਿੱਤਣਾ ਬਹੁਤ ਵੱਡੀ ਗੱਲ ਆ ਅਤੇ ਸਫ਼ਰ ਮੇਰਾ ਜਾਣੀ ਦੀ ਸਟਰਗਲ ਹੀ ਕਰਦਾ ਆ ਰਿਹਾ ਹੁਣ ਤੱਕ।
ਜੀ।
ਹੁਣ ਉਮਰ ਮੇਰੀ ਜੀ ਬਵੰਜਾ ਸਾਲ ਆ ਜੀ।
ਉਮਰ ਕਿੰਨੀ ਆ ਭਾਜੀ ਤੁਹਾਡੀ? ਬਵੰਜਾ ਸਾਲ ਉਮਰ ਹੈ ਭਾਜੀ ਦੀ। ਤੁਸੀਂ ਦੇਖ ਸਕਦੇ ਹੋ ਕਿ ਲੱਗਦੇ ਨਹੀਂ ਹੈਗੇ ਕਿ ਭਾਜੀ ਬਵੰਜਾ ਸਾਲ ਦੇ ਹੋ। ਕੀ ਰਾਜ਼ ਹੈ ਇਸ ਪਿੱਛੇ?
ਉਮਰ ਤਾਂ ਜੀ ਇੱਕ ਇਹਦੇ ਵਿੱਚ ਰਾਜ ਇਹ ਜੀ, ਮੈਂ ਇੱਕ ਤਾਂ ਵੈਸ਼ਨੂੰ ਆ, ਮੈਨੂੰ ਕੋਈ ਵੀ ਨਸ਼ਾ ਨਹੀਂ ਹੈ, ਇਹ ਮਾਲਕ ਦੀ ਕਿਰਪਾ ਵਾ ਅਤੇ ਸ਼ੁਰੂ ਤੋਂ ਹੀ ਮੈਂ ਗੇਮ ਦੇ ਨਾਲ ਟੱਚ ਆ। ਹਾਂਜੀ।
ਭਾਜੀ, ਕਿਹੜੀਆਂ ਕਿਹੜੀਆਂ ਗੇਮਾਂ ਖੇਡੀਆਂ ਹੋਈਆਂ ਨੇ ਤੁਸੀਂ?
ਮੈਂ ਜੀ ਜਿਵੇਂ ਜੈਵਲਨ ਥਰੋ ਹੋ ਗਈ, ਸ਼ੋਟ ਪੁੱਟ ਹੋ ਗਿਆ, ਹੈਮਰ ਹੋ ਗਿਆ, ਡਿਸਕਸ ਹੋ ਗਈ, ਹਾਈ ਜੰਪ ਹੋ ਗਿਆ। ਅਤੇ ਪਹਿਲਾਂ ਮੈਂ ਜਾਣੀ ਦੀ ਪੱਚੀ ਸਾਲ ਪਹਿਲਾਂ, ਅੱਜ ਤੋਂ ਪਹਿਲਾਂ ਮੈਂ ਐਥਲੀਟ ਸੀ। ਮੈਂ ਹਾਫ ਮੈਰਾਥਨ ਇੰਟਰ ਯੂਨੀਵਰਸਿਟੀ, ਉਹ 'ਚੋਂ ਮੇਰੀ ਪਲੇਸ ਆ। ਫਿਰ ਕਰਾਸ ਕੰਟਰੀ ਸਾਢੇ ਬਾਰਾਂ ਕਿਲੋਮੀਟਰ, ਦਸ ਹਜ਼ਾਰ ਮੀਟਰ ਦੇ ਵਿੱਚ ਵੀ ਮੇਰੀ ਸੈਕਿੰਡ ਪਲੇਸ ਆ ਅਤੇ ਜੂਨੀਅਰ ਡਿਵੀਜ਼ਨ ਦੇ ਵਿੱਚ ਵੀ ਮੇਰਾ ਮਤਲਬ ਕਿ ਪੰਜਾਬ ਦੇ ਵਿੱਚ ਰਿਕਾਰਡ ਆ, ਗਿਆਰਾਂ ਮਿੰਟ ਛੱਬੀ ਸੈਕਿੰਡ ਦੇ ਵਿੱਚ ਮੈਂ ਮਤਲਬ ਜਿਹੜੀ ਕਰਾਸ ਕੰਟਰੀ ਚਾਰ ਕਿਲੋਮੀਟਰ ਲਾਈ ਸੀ।
ਭਾਜੀ, ਇੰਨੀਆਂ ਸਾਰੀਆਂ ਗੇਮਾਂ, ਮੋਸਟਲੀ ਕੋਈ ਵੀ ਪਲੇਅਰ ਹੈ ਇੱਕ ਖੇਡ ਤੇ ਜਿਹੜਾ ਫੋਕਸ ਹੁੰਦਾ ਆ, ਇੰਨੀਆਂ ਸਾਰੀਆਂ ਖੇਡਾਂ ਖੇਡੀਆਂ ਨੇ, ਸਾਰੀਆਂ ਖੇਡਾਂ ਦੀ ਮੈਡਲ ਲਏ ਨੇ, ਕਿਵੇਂ ਹੋਇਆ ਇਹ ਕਿ ਇੰਨੀਆਂ ਖੇਡਾਂ ਤੁਸੀਂ ਆਲਰਾਊਂਡਰ ਕਿਵੇਂ ਬਣੇ?
ਬਸ ਜੀ ਸ਼ੌਂਕ ਆ ਸ਼ੁਰੂ ਤੋਂ ਹੀ, ਮਤਲਬ ਇਹ ਆ ਵੀ ਮਿਹਨਤ ਕਰਨਾ ਇੱਕ ਸ਼ੁਰੂ ਤੋਂ ਖੂਨ ਦੇ ਵਿੱਚ ਹੀ ਆ, ਕਿਉਂਕਿ ਸਾਡੇ ਡੈਡੀ ਜੀ ਅਗਾਂਹ ਉਹਨਾਂ ਦੇ ਚਾਚਾ ਜੀ ਜਿਹੜੇ ਨੇਗੇ ਸਾਡੇ, ਉਹਨਾਂ ਪਾਕਿਸਤਾਨ ਦੇ ਵਿੱਚ, ਸਾਡੇ ਡੈਡੀ ਜੀ ਪਾਕਿਸਤਾਨ 'ਚੋਂ ਆਏ ਨੇ ਅਤੇ ਉਹ ਵੀ ਰੈਸਲਿੰਗ ਕਰਦੇ ਸੀ, ਅਤੇ ਸਾਡੇ ਡੈਡੀ ਦੇ ਚਾਚਾ ਜੀ ਉਹਨਾਂ ਦੇ ਪਾਕਿਸਤਾਨ ਦੇ ਵਿੱਚ ਚਾਲੀ ਕੋਹ ਦੇ ਵਿੱਚ ਨਾਂ ਚੱਲਦਾ ਸੀ ਭਲਵਾਨੀ ਦੇ ਵਿੱਚ, ਰੈਸਲਰ ਸੀ ਬਹੁਤ ਤਕੜੇ।
ਮਤਲਬ ਪੂਰਾ ਜਿਹੜਾ ਪੀੜ੍ਹੀ ਦਰ ਪੀੜ੍ਹੀ ਤੁਹਾਡਾ ਚੱਲ ਰਿਹਾ ਆ ਇਹ ਕਿ ਪੀੜ੍ਹੀ ਦਰ ਪੀੜ੍ਹੀ ਤੁਸੀਂ ਹੋਰ ਨਾਮ ਰੌਸ਼ਨ ਕਰ ਰਹੇ ਹੋ, ਅੱਗੇ ਦੀ ਅੱਗੇ ਇਦਾਂ ਹੀ ਚੱਲਦਾ ਰਹੇਗਾ।
ਹਾਂਜੀ ਹਾਂਜੀ ਹਾਂਜੀ।
ਭਾਜੀ, ਸ਼ੁਰੂਆਤ ਕਦੋਂ ਕੀਤੀ ਸੀ, ਸ਼ੁਰੂ ਕਦੋਂ ਕੀਤਾ ਸੀ, ਕਿੰਨੀ ਉਮਰ ਸੀ ਉਦੋਂ?
ਸਟਾਰਟਿੰਗ ਤਾਂ ਜਿਵੇਂ ਪੰਜਵੀਂ 'ਚ ਪੜ੍ਹਦੇ ਨੇ ਜੀ, ਮਤਲਬ ਮੈਂ ਗੇਮ ਦੇ ਵਿੱਚ ਪੈ ਗਿਆ ਸੀ। ਉਦੋਂ ਮੈਂ ਛੋਟਾ ਹੁੰਦਾ ਕਬੱਡੀ ਖੇਡਦਾ ਸੀਗਾ ਜੀ ਅਤੇ ਰੈਸਲਿੰਗ ਵੀ ਕਰਦਾ ਸੀ। ਹਾਂਜੀ।
ਪੰਜਵੀਂ ਕਲਾਸ 'ਚ ਸ਼ੁਰੂ ਕੀਤਾ ਸੀ ਤੇ ਅੱਜ ਇਕਵੰਜਾ ਸਾਲ ਦੀ ਉਮਰ ਹੋ ਗਈ, ਸੈਟੀਸਫਾਈਡ ਹੋ ਇਸ ਚੀਜ਼ ਤੋਂ?
ਦੇਖੋ ਜੀ, ਇਹਦੇ ਤੋਂ ਤਾਂ ਮੈਂ ਸੈਟਿਸਫਾਈ ਤਾਂ ਹੈਗਾ, ਪਰ ਇੰਨੇ ਮੈਡਲ ਮੇਰੇ ਕੋਲ ਇਸ ਟਾਈਮ ਬਵੰਜਾ ਕੁ ਮੈਡਲ ਨੇਗੇ, ਤਾਂ ਜਿਹਦੇ ਵਿੱਚੋਂ ਛੱਬੀ ਗੋਲਡ ਨੇ ਅਤੇ ਅਠਾਰਾਂ ਕੁ ਮੇਰੇ ਕੋਲ ਸਿਲਵਰ ਮੈਡਲ ਨੇ, ਸੱਤ ਕੁ ਮੇਰੇ ਕੋਲ ਜਿਹੜੇ ਨੇ ਬਰੋਂਸ ਮੈਡਲ ਨੇ। ਇੰਨੇ ਮੈਡਲ ਜਿੱਤਣ ਦੇ ਬਾਵਜੂਦ ਵੀ ਮੇਰੀ ਕਿਸੇ ਵੀ ਸਰਕਾਰ ਨੇ ਕੋਈ ਵੀ ਮਦਦ ਨਹੀਂ ਕੀਤੀ। ਬਸ ਦੁੱਖ ਇਸ ਗੱਲ ਦਾ, ਸ਼ਿਕਵਾ ਵੀ ਆ ਵੀ ਕਿਉਂਕਿ ਸੁਣਵਾਈ ਕਿਉਂ ਨਹੀਂ ਹੋ ਰਹੀ। ਪਰ ਹੁਣ ਮੈਂ ਇਹ ਆ ਵੀ ਹੁਣ ਕਹਿਣਾ ਛੱਡ ਦਿੱਤਾ ਵੀ ਬਹੁਤ ਚੈਨਲ ਆਏ ਨੇ, ਚੈਨਲਾਂ ਦੇ ਥਰੂ ਮੈਂ ਕਿਹਾ ਵੀ ਕੋਈ ਸੁਣਵਾਈ ਹੋ ਗਈ ਅਤੇ ਪਰ ਕਿਲ੍ਹਾ ਰਾਏਪੁਰ ਵੀ ਖੇਡ ਮੇਲੇ 'ਤੇ ਜਾਂਦੇ ਹਾਂ, ਉੱਥੇ ਵੀ ਵੇਟ ਚੱਕਦੇ ਹਾਂ, ਆਪਣੇ ਪਿੰਡ 'ਚ ਵੀ ਜਾ ਕੇ ਚੱਕਿਆ। ਅਤੇ ਮੈਂ ਜਿਹੜਾ ਮੇਰਾ ਟੈਲੈਂਟ ਆ, ਮੈਂ ਪੂਰੇ ਵਰਲਡ ਲੈਵਲ ਦੇ ਉੱਤੇ ਆਪਣਾ ਆਪਣੇ ਦੇਸ਼ ਦਾ, ਆਪਣੇ ਪੰਜਾਬ ਦਾ ਨਾਂ ਚਮਕਾ ਰਿਹਾ, ਪਰ ਫਿਰ ਵੀ ਕੋਈ ਸੁਣਵਾਈ ਨਹੀਂ ਹੈ।
ਭਾਜੀ, ਗੱਲ ਕੀਤੀ ਜਾਵੇ ਪੂਰੀ ਉਮਰ ਹੀ ਜਿਹੜੀ ਆ ਉਹ ਖੇਡ ਨੂੰ ਦੇਤੀ, ਪੂਰੀ ਉਮਰ ਆ ਜਿਹੜੀ ਉਹ ਪੰਜਾਬ ਨੂੰ ਰੌਸ਼ਨ ਕਰਨ ਤੇ ਦੇਤੀ, ਪਰ ਫਿਰ ਵੀ ਮੁੱਲ ਨਹੀਂ ਮੁੜ ਰਿਹਾ, ਕਿਵੇਂ ਦੇਖਦੇ ਹੋ ਉਸ ਚੀਜ਼ ਨੂੰ?
ਦੇਖੋ ਜੀ, ਹਜੇ ਤੱਕ ਤਾਂ ਮੁੱਲ ਮੁੜਿਆ ਨਹੀਂ ਹੈ, ਪਰ ਹੁਣ ਕੀ ਕਰੀਏ, ਜੁੜੇ ਹੋਏ ਹਾਂ, ਜੁੜੇ ਰਵਾਂਗੇ ਗੇਮ ਦੇ ਨਾਲ ਹੀ, ਕਿਉਂਕਿ ਇਹ ਮੇਰਾ ਇੱਕ ਸ਼ੌਂਕ ਆ। ਸ਼ੁਰੂ ਤੋਂ ਹੀ ਮਤਲਬ ਮੈਂ ਗੇਮ ਵੱਲ ਰਿਹਾ ਅਤੇ ਗੇਮ ਵੱਲ ਹੀ ਰਹਿਣਾ। ਮੇਰਾ ਬੇਟਾ ਵੀ ਉਹ ਵੀ ਗੇਮ ਕਰ ਰਿਹਾ, ਉਹ ਵੀ ਵੇਟ ਲਿਫਟਿੰਗ ਦੇ ਵਿੱਚ ਕਰ ਰਿਹਾ ਵਾ। ਮੈਂ ਨੋਰਥ ਇੰਡੀਆ ਦੇ ਵਿੱਚ ਵੀ ਮੇਰਾ ਗੋਲਡ ਆ ਅਤੇ ਮਤਲਬ ਮੇਰੀ ਸਿਲੈਕਸ਼ਨ ਦੁਬਈ ਲਈ ਵੀ ਹੋਈ ਵੇਟ ਲਿਫਟਿੰਗ ਦੇ ਵਿੱਚ, ਉਦੋਂ ਕਰੋਨਾ ਆ ਗਿਆ। ਪਰ ਰੀਜ਼ਨ ਮੇਰੀਆਂ ਇੰਨੀਆਂ ਨੈਸ਼ਨਲ ਲਈ ਸਿਲੈਕਸ਼ਨ ਹੋ ਗਈਆਂ, ਕਲਕੱਤੇ ਲਈ ਹੋ ਗਈ, ਬੰਗਲੌਰ ਲਈ ਹੋ ਗਈ, ਹੋਰ ਕਈ ਨੇ ਮਤਲਬ ਉਹਦੇ ਲਈ ਹੋ ਗਈ। ਪਰ ਰੀਜ਼ਨ ਕੀ ਆ, ਮੈਂ ਆਪਣੇ ਕੋਲੋਂ ਕਿੰਨਾ ਕੁ ਪੈਸਾ ਲਾ ਕੇ ਨੈਸ਼ਨਲ ਖੇਡਾਂ, ਅਤੇ ਗੱਲ ਉਹੀ ਆ ਕੇ ਮੁੱਕ ਜਾਂਦੀ ਆ। ਪਰ ਫਿਰ ਵੀ ਮੈਂ ਨੈਸ਼ਨਲ ਪਿੱਛੇ ਜਿਹੇ ਖੇਡ ਕੇ ਆਇਆ ਸੀ ਹਾਈ ਜੰਪ ਦੇ ਵਿੱਚੋਂ, ਮੈਂ ਮਤਲਬ ਉਹਦੇ ਵਿੱਚ ਮੇਰੀ ਤੀਜੀ ਪਲੇਸ ਸੀਗੀ, ਪਹਿਲੇ 'ਤੇ ਕੇਰਲਾ, ਦੂਜੇ 'ਤੇ ਤੇਲੰਗਾਨਾ, ਤੀਜੇ 'ਤੇ ਪੰਜਾਬ। ਜਦੋਂ ਮੈਂ ਫਾਰਮ ਭਰਿਆ ਤਾਂ ਮੈਨੂੰ ਕਹਿੰਦੇ ਯਾਰ ਤੂੰ ਸ਼ੋਟ ਪੁੱਟ ਦੇ ਵਿੱਚ ਤਾਂ ਸਿਲੈਕਟ ਹੋਇਆ, ਡਿਸਕਸ 'ਚ ਹੋ ਗਿਆ, ਅਤੇ ਹਾਈ ਜੰਪ ਤਾਂ ਸਿਲੈਕਟ ਤਾਂ ਹੋ ਗਿਆ, ਪਰ ਤੇਰਾ ਹਾਈ ਜੰਪ ਬਣਦਾ ਨਹੀਂ, ਕੰਬੀਨੇਸ਼ਨ ਨਹੀਂ ਬਣਦਾ। ਮੈਂ ਸਰ ਕੰਬੀਨੇਸ਼ਨ ਨੂੰ ਛੱਡੋ, ਜੰਪ ਮੈਂ ਲਾ ਦੇਣਾ, ਕਿਉਂਕਿ ਮੈਨੂੰ ਆਪਣੇ ਆਪ 'ਤੇ ਕੋਨਫੀਡੈਂਸ ਹੈ। ਅਤੇ ਜਦੋਂ ਮੈਂ ਇੱਥੇ ਗਿਆ ਬਨਾਰਸ ਦੇ ਵਿੱਚ, ਸਾਡਾ ਸਾਢੇ ਨੌ ਵਜੇ ਰਾਤ ਨੂੰ ਹਾਈ ਜੰਪ ਦਾ ਕੰਪੀਟੀਸ਼ਨ ਹੋਇਆ, ਤਾਂ ਮੈਨੂੰ ਸਾਰੀਆਂ ਸਟੇਟਾਂ ਦੇਖਦੇ ਸੀ ਵੀ ਯਾਰ ਇਹ ਤਾਂ ਭਲਵਾਨ ਜਿਹਾ ਲੱਗਦਾ ਦੇਖਣ ਨੂੰ, ਵੇਟ ਵੇਟ ਲਿਫਟਰ ਆ, ਕਿਉਂਕਿ ਵੇਟ ਲਿਫਟਰ ਹੈਗੇ ਆ, ਬੋਡੀ ਸਟਰਕਚਰ ਹੀ ਇੱਦਾਂ ਦਾ। ਅਤੇ ਉਹ ਕਹਿੰਦੇ ਨਹੀਂ ਸੀ ਦੇਖ ਕੇ ਵੀ ਇਹ ਜੰਪ ਲਾਊਗਾ। ਅਤੇ ਪਹਿਲੇ ਰਾਊਂਡ 'ਚ ਸਤਾਰਾਂ ਬਾਹਰ ਹੋ ਗਏ। ਹੌਲੀ ਹੌਲੀ ਕਰਦੇ ਕਰਦੇ ਜਿਹੜੇ ਪ੍ਰੋਫੈਸ਼ਨਲ ਜੰਪਰ ਸੀ, ਉਹ ਮੇਰੇ ਕੋਲ ਸਿਰਫ ਅੱਧੇ ਇੰਚ 'ਤੇ ਜਿੱਤੇ ਆ।
ਵਾਹ ਜੀ ਵਾਹ। ਭਾਜੀ, ਜੇ ਹੁਣ ਗੱਲ ਕੀਤੀ ਜਾਵੇ ਤਾਂ ਸਾਰੀਆਂ ਖੇਡਾਂ ਦੀ ਹੋ ਗਈ, ਤੁਹਾਡਾ ਜਿਹੜਾ ਮੇਨ ਟੈਲੈਂਟ ਆ, ਜਿਸ ਦੇ ਨਾਮ ਤੋਂ ਤੁਸੀਂ ਜਾਣੇ ਜਾਂਦੇ ਹੋ, ਉਹਦੇ ਪਿੱਛੇ ਦਾ ਕੀ ਰਾਜ਼ ਹੈ, ਇੱਕ ਉਂਗਲ ਦੇ ਨਾਲ ਵੇਟ ਚੱਕਣਾ?
ਦੇਖੋ ਜੀ, ਮਤਲਬ ਰਾਜ ਇਹ ਆ, ਕੋਈ ਵੀ ਗੇਮ ਆ, ਪ੍ਰੈਕਟਿਸ ਵੱਡੀ ਹੈ। ਮੈਂ ਮਤਲਬ weight lifting 'ਚ ਵੀ ਲੈ ਕੇ ਆਇਆ। ਬਨਾਰਸ ਦੇ ਵਿੱਚ ਜਦੋਂ ਗਿਆ, ਉੱਥੇ ਮੈਨੂੰ ਮਹਾਮਾਨਵ ਦਾ ਨਾਂ ਦਿੱਤਾ ਉਹਨਾਂ ਨੇ। ਅਤੇ ਪੰਜਾਬ ਦੇ ਵਿੱਚ ਜਦੋਂ ਮਹਾਮਾਨਵ ਦਾ, ਉੱਥੇ ਮੈਂ ਜਾ ਕੇ ਅਨਾਊਂਸਮੈਂਟ ਕਰਾਤੀ ਵੀ ਮੈਂ ਇੱਕ ਉਂਗਲ ਦੇ ਨਾਲ ਕੁਇੰਟਲ ਭਾਰ ਚੱਕ ਦਿੰਦਾ। ਅਤੇ ਫਿਰ ਮੇਰੀ ਉੱਥੇ ਇੰਟਰਵਿਊ ਹੋਈ ਉੱਥੇ ਨੇ ਚੈਨਲ ਨੇ, ਉਹ ਕਹਿੰਦੇ ਵੀ ਇੱਕ punjab ਸੇ ਇੱਕ ਮਹਾਮਾਨਵ ਆਇਆ ਹੈ ਜੋ ਇੱਕ ਉਂਗਲੀ ਸੇ ਇੱਕ ਕੁਇੰਟਲ weight ਉਠਾਤਾ ਹੈ, ਸੂਰਬੀਰੋਂ ਬਹਾਦਰੋਂ ਕੀ ਧਰਤੀ ਸੇ punjab ਸੇ ਮਹਾਮਾਨਵ। ਉੱਥੇ ਮੈਨੂੰ ਮਹਾਮਾਨਵ ਦਾ ਨਾਂ ਦਿੱਤਾ ਗਿਆ। ਅਤੇ ਮਤਲਬ punjab ਦਾ ਨਾਂ ਤਾਂ ਰੋਸ਼ਨ ਕਰ ਹੀ ਰਹੇ ਹਾਂ, ਹੋਰ ਵੀ ਕਰਾਂਗੇ, ਪੂਰੇ ਵਰਲਡ ਦੇ ਵਿੱਚ ਇੰਡੀਆ ਦਾ ਨਾਂ ਚਮਕਾਉਣਾ ਅਸੀਂ। ਇਹ ਮੇਰੀ ਜਾਣੀ ਦੀ ਇੱਕ ਮਨ ਦਾ ਸ਼ੌਂਕ ਆ ਮੇਰਾ, ਉਸ ਵਾਸਤੇ ਸਟਰਗਲ ਕਰਨਾ ਵੀ ਮੈਂ ਵਰਲਡ ਰਿਕਾਰਡ ਤੋੜਨਾ ਹੀ ਤੋੜਨਾ। ਇੱਕ ਕੁਇੰਟਲ ਉਨੱਤੀ ਕਿਲੋ ਪੰਜ ਸੌ ਗ੍ਰਾਮ ਦਾ ਵਰਲਡ ਰਿਕਾਰਡ ਆ ਯੂਕੇ ਦੇ ਨਾਂ 'ਤੇ। ਅਤੇ ਉਦੋਂ ਬਾਅਦ 'ਚ ਇੱਕ ਬੰਦਾ ਹੋਰ ਆ, ਉਹਨੇ ਇੱਕ ਸੌ ਤੇਈ ਚੱਕਿਆ ਹੋਇਆ, ਇੱਕ ਕੁਇੰਟਲ ਤੇਈ ਤੇਈ ਕਿਲੋ, ਅਤੇ ਮੈਂ ਇੱਕ ਦਸ 'ਤੇ ਪਹੁੰਚ ਗਿਆ ਅਤੇ ਇਸ ਟਾਈਮ ਮੈਂ ਤੀਸਰੇ ਨੰਬਰ 'ਤੇ ਹਾਂ। ਅਤੇ ਮਾਲਕ ਅੱਗੇ ਇਹੀ ਦੁਆ ਕਰਦੇ ਹਾਂ, ਪ੍ਰੈਕਟਿਸ ਮੈਂ ਜਾਰੀ ਆ ਵੀ ਕਿਸੇ ਦਿਨ ਤਾਂ ਵਰਲਡ ਰਿਕਾਰਡ ਤੋੜੂੰਗਾ। ਇੱਕ ਮੇਰਾ ਇਹ ਟੀਚਾ, ਅਤੇ ਦੂਸਰਾ punjab ਵਾਸਤੇ, ਇੰਡੀਆ ਵਾਸਤੇ ਮੈਂ ਆਪਣੇ ਸ਼ੋਰਟ ਪੁੱਟ ਦੇ ਵਿੱਚੋਂ ਅਤੇ ਡਿਸਕਸ ਵਿੱਚੋਂ ਗੋਲਡ ਜਿੱਤ ਕੇ ਲੈ ਕੇ ਆਊਂ।
ਵਾਹ ਜੀ ਵਾਹ। ਭਾਜੀ, ਇਹ ਸ਼ੁਰੂਆਤ ਕਿਵੇਂ ਹੋਈ ਸੀ ਕਿ ਉਂਗਲ ਦੇ ਨਾਲ ਹੀ ਵੇਟ ਚੱਕਣਾ? ਕਿਉਂਕਿ ਲੋਕ ਚੱਕਦੇ ਆ ਦੋਨੇ ਹੱਥਾਂ ਦੇ ਨਾਲ ਚੱਕਦੇ ਆ ਜਾਂ ਇੱਕ ਹੱਥ ਨਾਲ ਵੱਧ ਤੋਂ ਵੱਧ, ਇਹ ਉਂਗਲ ਦੇ ਨਾਲ ਕਿਵੇਂ ਵੇਟ ਚੱਕਣਾ ਸ਼ੁਰੂ ਕੀਤਾ?
ਮੈਂ ਜੀ ਮਤਲਬ YouTube 'ਤੇ ਕਿਤੇ ਦੇਖ ਰਿਹਾ ਸੀ, ਉੱਥੇ ਨਾ ਗੋਰਾ ਇੱਕ ਉਂਗਲੀ ਦੇ ਨਾਲ weight ਚੱਕ ਕੇ ਦਿਖਾ ਰਿਹਾ ਸੀ, ਅਤੇ ਮੈਂ ਦੇਖਿਆ ਬੜੇ ਗੌਰ ਦੇ ਨਾਲ, ਯਾਰ ਇੱਕ ਉਂਗਲੀ ਦੇ ਨਾਲ weight, ਮੈਂ ਵੀ ਥੋੜ੍ਹਾ ਜਿਹਾ ਘਬਰਾ ਕੇ ਗਿਆ ਵੀ ਯਾਰ ਇੱਦਾਂ ਕਿਵੇਂ ਹੋ ਸਕਦਾ। ਫਿਰ ਮੈਂ ਕਿਹਾ ਯਾਰ ਜੇ ਗੋਰਾ ਵਾ ਜਿਹੜਾ ਇਹ ਕਰ ਸਕਦਾ ਤਾਂ ਪੰਜਾਬੀ ਵੀ ਕਿਸੇ ਤੋਂ ਘੱਟ ਨਹੀਂ। ਮੈਂ ਵੀ ਉੱਦਣ ਮਨ ਦੇ ਵਿੱਚ ਠਾਣ ਲਈ ਅਤੇ ਮੈਂ ਵੀ ਚੱਕਣਾ, ਅਤੇ ਆ ਕੇ ਮੈਂ ਘਰੇ ਆ ਕੇ ਵੀ ਆ ਸ਼ੁਰੂ ਕਰ ਦਿੱਤਾ। ਅਤੇ ਪਹਿਲੇ ਦਿਨ ਮੈਂ ਤਰਤਾਲੀ ਕਿੱਲੋ ਚੱਕਿਆ ਅਤੇ ਬੜਾ ਔਖਾ ਸੀ। ਹੌਲੀ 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 ਮਤਲਬ ਮਿਹਨਤ ਜਾਰੀ ਰੱਖੀ। ਇੱਕ ਵਾਰੀ ਇੱਦਾਂ ਹੋਇਆ ਵੀ ਮਤਲਬ ਮੈਂ ਇੱਕ ਕੁਇੰਟਲ ਦਸ ਕਿੱਲੋ weight ਮੈਂ ਪਾ ਲਿਆ ਰਾਡ ਦੇ ਵਿੱਚ, ਅਤੇ ਉਹ ਥੱਲੇ ਜਾਣੀ ਦੀ ਜਦੋਂ ਉੱਤੇ ਖੜ੍ਹ ਗਏ ਮੈਟ 'ਤੇ, ਮੈਂ ਵੀਹ ਟਰਾਈਆਂ ਕਰ ਲਈਆਂ, ਮੇਰੀ ਉਂਗਲੀ ਦੇ ਵਿੱਚ ਫ੍ਰੈਕਚਰ ਵੀ ਹੋ ਗਿਆ। ਅਤੇ ਮੈਂ ਕਿਹਾ ਯਾਰ ਮੈਂ weight ਤਾਂ ਚੱਕੀ ਜਾਂਦਾ, ਹਿੱਲਦਾ, ਪਰ ਚੱਕ ਕਿਉਂ ਨਹੀਂ ਹੁੰਦਾ? ਉਹ ਗਲਤੀ ਸਾਡੀ ਵੀ ਸੀਗੀ, ਰੀਜ਼ਨ ਕਿ ਉਹ ਕਿੱਲੀ ਜਿਹੜੀ ਸੀ ਉਹ ਥੱਲੇ ਮੈਟ 'ਚ ਫਸ ਗਈ, ਉੱਤੇ ਮੈਂ ਖੜ੍ਹਾ, ਚੱਕ ਤਾਂ ਹੋਣਾ ਹੀ ਨਹੀਂ ਸੀ।
ਸੋ ਜ਼ੋਰ ਅੰਨ੍ਹੇਵਾਹ ਲਾਈ ਗਿਆ ਨਾ। ਇਹ ਅੱਜ ਤੋਂ ਤਕਰੀਬਨ ਡੇਢ ਕੁ ਸਾਲ ਪਹਿਲਾਂ ਮੈਂ ਇੱਕ ਕੁਇੰਟਲ ਦਸ ਕਿੱਲੋ ਚੱਕ ਦਿੱਤਾ ਸੀ ਅਤੇ ਉਹ ਹੁਣ ਮਤਲਬ ਅਭਿਆਸ ਕਰਦੇ ਕਰਦੇ।
ਕਿੰਨੇ ਸਾਲ ਲੱਗੇ ਸੀ ਇੱਕ ਕਿੱਲ ਇੱਕ ਕੁਆਂਟਲ ਦਸ ਕਿੱਲੋ ਚੱਕਣ ਦੇ ਵਿੱਚ?
ਇਹਦੇ ਲਈ ਮੇਰੇ ਚਾਰ ਸਾਲ ਲੱਗੇ ਜੀ। ਮੈਂ ਦਸ ਕਿੱਲੋ ਤੋਂ ਸਟਾਰਟ ਕੀਤਾ ਸੀ। ਇਹਦੇ ਵਿੱਚ ਜਾਣੀ ਦੀ ਮੇਰਾ ਨਾਲ ਅਮਰੀਕ ਸਿੰਘ ਆ, ਉਹਨਾਂ ਨੇ ਮੇਰੀ ਬੜੀ ਸਪੋਰਟ ਕੀਤੀ ਆ, ਮੈਨੂੰ ਬੱਲੀ ਹੱਲਾਸ਼ੇਰੀ। ਇੱਕ ਕਿਸੇ ਨੂੰ ਮੋਟੀਵੇਟ ਕਰਨਾ, ਹੱਲਾਸ਼ੇਰੀ ਦੇਣਾ ਬਹੁਤ ਵੱਡੀ ਗੱਲ। ਅਮਰੀਕ ਸਿੰਘ ਹੋ ਗਏ, ਆਪਣਾ ਸਾਡੇ ਵਿਜੇ ਕੁਮਾਰ ਭਾਜੀ ਨੇਗੇ, ਸਾਡੇ ਮੈਨੂੰ ਘਰਦਿਆਂ ਦੀ ਬੜੀ ਸਪੋਰਟ ਆ, ਬੇਟੇ ਦੀ ਸਪੋਰਟ ਆ, ਬੇਟੀ ਮੇਰੀ ਸਪੋਰਟ ਬਹੁਤ ਕਰਦੀ ਆ। ਅਤੇ ਆਪਣੇ ਸਾਡੇ ਕੁਹਾੜੇ ਤੋਂ ਨੇਗੇ ਮੇਰੀ ਭੈਣ ਜੀ ਆ, ਉਹ ਕਰਮਜੀਤ ਕੌਰ, ਉਹ ਵੀ ਜਦੋਂ ਅਸੀਂ ਜਿੱਤ ਕੇ ਆਉਂਦੇ ਹਾਂ ਸਾਨੂੰ ਬੜਾ ਧੰਨਵਾਦ ਸਾਡਾ ਕਰਦੇ ਨੇ, ਜਿਸ ਨਾਲ ਹੌਸਲਾ ਬੜਾ ਬਣਦਾ। ਹਾਂਜੀ।
ਭਾਜੀ, ਜਦੋਂ ਸ਼ੁਰੂ ਸ਼ੁਰੂ 'ਚ ਚੱਕਦੇ ਸੀ ਜਾਂ ਹੁਣ ਜਿਵੇਂ ਤੁਸੀਂ ਗੱਲ ਕੀਤੀ ਕਿ ਇੱਕ ਕੁਆਂਟਲ ਦਸ ਕਿੱਲੋ ਚੱ ਚੱਕ ਦਿੰਦੇ ਆਂਗੇ, ਤਾਂ ਫਿਰ ਉਂਗਲ 'ਚ ਕੋਈ ਪ੍ਰੋਬਲਮ ਨਹੀਂ ਹੁੰਦੀ ਉਹਦੇ ਨਾਲ? ਕੋਈ ਪੇਨ ਨਹੀਂ ਹੁੰਦਾ ਜਾਂ ਕੁਛ ਵੀ ਕੋਈ ਇਸ਼ੂ ਆਉਂਦਾ, ਹੈਲਥ ਇਸ਼ੂ?
ਨਹੀਂ ਦੇਖੋ, ਮਤਲਬ ਸਾਡਾ ਅਭਿਆਸ ਹੀ ਇੰਨਾ ਹੋ ਗਿਆ। ਵੈਸੇ ਚੱਕਣਾ ਕੋਈ ਮਤਲਬ ਬਹੁਤ ਵੱਡੀ ਗੱਲ ਆ, ਕਿਉਂਕਿ ਇੰਨਾ weight ਜਦੋਂ ਕੋਈ ਚੱਕਦਾ। ਜਦੋਂ ਮੈਂ ਕਿਤੇ ਇੱਕ ਵਾਰੀ ਲੂਸਮੈਂਟ ਕਰਵਾਈ ਵੀ ਮੈਂ ਕਿਲ੍ਹਾ ਰਾਏਪੁਰ ਦੇ ਵਿੱਚ ਮੈਂ ਇੱਕ ਕੁਆਂਟਲ weight ਇੱਕ ਉਂਗਲੀ ਨਾਲ ਚੱਕਣਾ, ਉਹ ਮੈਨੂੰ ਜਿਹੜਾ ਕੁਆਂਟਰੀ ਕਰਦਾ ਸੀ ਕਹਿੰਦਾ ਯਾਰ ਮੈਂ ਕਿਤੇ ਗਲਤ ਲੂਸਮੈਂਟ ਤਾਂ ਨਹੀਂ ਕਰ ਦਿੱਤੀ, ਵੀ ਇੰਨਾ weight ਤਾਂ ਜਿਹੜਾ ਜੱਫਾ ਪਾ ਕੇ ਜਾਂ ਦੋ ਹੱਥਾਂ ਨਾਲ ਚੱਕਦੇ ਨੇ, ਵੀ ਤੂੰ ਕਹਿੰਦਾ ਵੀ ਉਂਗਲੀ। ਮੈਂ ਕਿਹਾ ਸਰ ਚੱਕਣਾ ਤਾਂ ਉਂਗਲੀ ਨਾਲ ਹੀ ਆ। ਜਦੋਂ ਮੈਂ ਉਂਗਲੀ ਨਾਲ ਚੱਕਿਆ ਤਾਂ ਉਹਨਾਂ ਮੈਨੂੰ ਪੰਜ ਹਜ਼ਾਰ ਰੁਪਈਆ ਇਨਾਮ ਦਿੱਤਾ। ਦੂਜੀ ਵਾਰੀ ਕਿਲ੍ਹਾ ਰਾਏਪੁਰ ਹੋਈ, ਉਹਨਾਂ ਨੇ ਵੀ ਪੰਜ ਹਜ਼ਾਰ ਦਿੱਤਾ। ਫਿਰ ਮੈਂ ਆਪਣੇ ਪਿੰਡ ਗਿਆ, ਉਹਨਾਂ ਨੇ ਮੈਨੂੰ ਦਸ ਹਜ਼ਾਰ ਰੁਪਈਆ ਦਿੱਤਾ। ਉੱਥੇ ਮੈਂ ਇੱਕ ਕੁਇੰਟਲ ਸੱਤ ਕਿੱਲੋ ਚੱਕਿਆ ਸੀ।
ਭਾਜੀ, ਪੰਜਵੀਂ ਕਲਾਸ ਤੋਂ ਸ਼ੁਰੂ ਕੀਤਾ ਸੀ, ਅੱਜ ਇਕਵੰਜਾ ਸਾਲ ਉਮਰ ਹੋ ਚੁੱਕੀ ਹੈ। ਕੋਈ ਅਜਿਹਾ ਇੰਸੀਡੈਂਟ ਰਿਹਾ ਹੋਵੇ ਜ਼ਿੰਦਗੀ ਦਾ ਵੀ ਜਾਂ ਕਦੇ ਅਸਫਲ ਹੋਏ ਹੋਵੋ, ਕੋਈ ਮਿਹਨਤ ਕੀਤੀ ਹੋਵੇ, ਉੱਥੋਂ ਹਾਰ ਮਿਲੀ ਹੋਵੇ, ਜਾਂ ਕੋਈ ਅਜਿਹਾ ਇੰਸੀਡੈਂਟ ਜਿਹੜਾ ਅੱਜ ਤੱਕ ਯਾਦ ਹੋਵੇ ਤੁਹਾਡੇ, ਲੋਕ ਤੁਹਾਨੂੰ ਦੇਖ ਕੇ ਹੈਰਾਨ ਹੋਏ ਹੋਣ?
ਹਾਂ, ਇੰਸੀਡੈਂਟ ਇਹ ਸਮਝ ਸਕਦੇ ਹਾਂ ਵੀ ਇੱਕ ਵਾਰੀ ਮੈਂ ਰੇਲਵੇ ਦੀ ਟਿਕਟ ਕਲੈਕਟਰ ਸਪੋਰਟਸ ਦੀ ਭਰਤੀ ਹੋਣੀ ਸੀ। ਉੱਥੇ ਮਤਲਬ ਮੇਰਾ ਜਿਹੜਾ ਕੋਚ ਸੀਗਾ ਸੁਖਵਿੰਦਰ ਸਿੰਘ, ਉਸਨੂੰ ਡੀਜ਼ਲ ਦੇ ਨਾਂ ਨਾਲ ਜਾਣਦੇ ਸੀ, ਬੜਾ ਤਕੜਾ ਐਥਲੀਟ ਸੀ। ਉਹ ਮੈਨੂੰ ਰੇਲਵੇ ਦੀ ਭਰਤੀ ਵਾਸਤੇ ਦਿੱਲੀ ਭੇਜ ਦਿੱਤਾ ਅਤੇ ਮੈਂ ਆਪਣੀ ਮੰਮੀ ਦੀਆਂ ਵਾਲੀਆਂ ਗਿਰਵੀ ਰੱਖ ਕੇ ਉਦੋਂ ਉੱਥੇ ਪਹੁੰਚਿਆ। ਅਤੇ ਪਹਿਲਾਂ ਹਾਲਤ ਜਿਹੜੀ ਕਾਫੀ ਆਰਥਿਕ ਹਾਲਤ ਡਾਊਨ ਸੀ, ਪਰ ਹੁਣ ਮਾਲਕ ਦੀ ਕਿਰਪਾ ਅਤੇ ਕੋਈ ਹੁਣ ਇਹੋ ਜਿਹੀ ਕੋਈ ਪ੍ਰੋਬਲਮ ਨਹੀਂ ਹੈ। ਪਹਿਲਾਂ ਦੀ, ਅੱਜ ਤੋਂ ਤੀਹ ਸਾਲ ਪਹਿਲਾਂ ਦੀ ਗੱਲ ਮੈਂ ਦੱਸਦਾ। ਅਤੇ ਜਦੋਂ ਮੈਂ ਉੱਥੇ ਸਾਰੇ ਈਵੈਂਟ ਜਿੰਨੇ ਵੀ ਹਾਈ ਜੰਪ, ਲੋਂਗ ਜੰਪ ਜਾਂ ਰੇਸ ਜੋ ਵੀ ਕਰਨਾ ਸੀ ਸਾਰਾ, ਉਹ ਮੈਂ ਓਕੇ ਕਰ ਦਿੱਤਾ, ਸਾਰਾ ਕਲੀਅਰ ਕਰਤਾ ਅਤੇ ਤਕੜਾ ਵੀ ਬੜਾ ਸੀ ਅਤੇ ਸੋਲਾਂ ਸੌ ਮੀਟਰ ਰੇਸ ਵੀ ਵਧੀਆ ਟਾਈਮ 'ਤੇ ਲਿਆਤੀ ਮੈਂ। ਅਤੇ ਮੈਨੂੰ ਉੱਥੇ ਦੇ ਨਾਲ ਦੇ ਸਟੂਡੈਂਟ ਕਹਿਣ ਵੀ ਇਹ ਤਾਂ ਵੀ ਕਲੀਅਰ ਹੀ ਆ, ਇਹ ਤਾਂ ਪੱਕਾ ਹੋ ਗਿਆ। ਅਤੇ ਅਫਸਰ ਵੀ ਦੇਖਦੇ ਸੀ ਮੈਨੂੰ ਵੀ ਬਹੁਤ ਤਕੜਾ ਪਲੇਅਰ ਹੈਗਾ। ਅਤੇ ਕਿਉਂਕਿ ਸਾਨੂੰ ਆਪਣੇ ਮਾਣ ਹੁੰਦਾ ਪ੍ਰੈਕਟਿਸ 'ਤੇ, ਅਤੇ ਮੇਰੀ ਪ੍ਰੈਕਟਿਸ ਕੀਤੀ ਹੋਈ ਸੀ। ਜਦੋਂ ਦੂਜੇ ਦਿਨ ਮੈਂ ਗਿਆ ਵੀ ਮੇਰਾ ਵੀ ਵਿਸ਼ਵਾਸ ਸੀ ਵੀ ਮੈਂ ਸ਼ਾਇਦ ਭਰਤੀ ਹੋ ਗਿਆ, ਪਰ ਮੈਨੂੰ ਇੱਕ ਟੈਂਟ ਦੇ ਵਿੱਚ ਉੱਥੇ ਬੁਲਾਇਆ ਗਿਆ। ਜਦੋਂ ਬੁਲਾਇਆ ਗਿਆ, ਕਹਿੰਦੇ ਸਿਰਫ ਇਹ ਇੱਕ ਦਿਖਾਵਾ, ਦੋ ਲੱਖ ਰੁਪਈਆ ਲੱਗਣਾ ਤਾਂ ਤੈਨੂੰ ਭਰਤੀ ਕਰ ਲਾਂਗੇ ਅਤੇ ਨਹੀਂ। ਅਤੇ ਜਦੋਂ ਉਹਨਾਂ ਨੇ ਦੋ ਲੱਖ ਕੀਤਾ ਤਾਂ ਮੈਂ ਉੱਥੋਂ ਮਤਲਬ ਇੱਕ ਰੋਣਾ ਹੀ ਨਿਕਲ ਗਿਆ ਵੀ ਮੈਂ ਕਿਹਾ ਵੀ ਅੱਜ ਤੋਂ ਬਾਅਦ ਮੈਂ ਫਾਰਮ ਨਹੀਂ ਭਰਨਾ। ਫਿਰ ਮੁੜ ਕੇ ਮੈਂ ਫਾਰਮ ਭਰੇ ਹੀ ਨਹੀਂ।
ਪੂਰੀ ਉਮਰ ਲੰਘ ਗਈ।
ਭਾਜੀ, ਇੱਕ ਗੱਲ ਹੋਰ ਹੈ ਕਿ ਪੂਰੀ ਉਮਰ ਜਿਹੜੀ ਆ ਗੇਮ ਨੂੰ ਦੇ ਦਿੱਤੀ, ਸਰਕਾਰ ਵੱਲੋਂ ਕੋਈ ਸਹੂਲਤ ਮਿਲੀ ਤੁਹਾਨੂੰ?
ਫਿਲਹਾਲ ਕੋਈ ਸਹੂਲਤ ਨਹੀਂ ਜੀ। ਆਉਂਦੇ ਨੇ, ਮਤਲਬ ਐਮ ਐਲ ਏ ਨੇ ਵੀ ਸਨਮਾਨਿਤ ਕੀਤਾ, ਐਮ ਪੀ ਨੇ ਵੀ ਸਨਮਾਨਿਤ ਕੀਤਾ ਵਾ, ਲੋਕਾਂ ਦੇ ਸਾਹਮਣੇ ਵਾਹ ਵਾਹ ਕਰ ਜਾਂਦੇ ਨੇ, ਮੀਡੀਆ ਦੇ ਸਾਹਮਣੇ ਵੀ ਕਰ ਜਾਂਦੇ ਨੇ, ਪਰ ਅੱਜ ਤੱਕ ਕਿਸੇ ਨੇ ਕੁਛ ਨਹੀਂ ਦਿੱਤਾ। ਐਵੇਂ ਮੈਂ ਕਹਿ ਦੇਵਾਂ, ਕਿਸੇ ਕੰਨੀਓਂ ਕੋਈ ਮਦਦ ਨਹੀਂ ਹੈ। ਕਹਿ ਜਾਂਦੇ ਨੇਗੇ ਤਾਂ ਕੋਈ ਮਦਦ ਨਹੀਂ ਕਰਦਾ। ਪਰ ਮੈਂ ਹੁਣ ਆਸ ਵੀ ਛੱਡ ਦਿੱਤੀ। ਹੁਣ ਮੈਂ ਆਪਣੀ ਬੁਲਸ ਸਪੋਰਟਸ ਅਕੈਡਮੀ ਜਿਹੜੀ ਆ ਉਹ ਹੁਣ ਸ਼ੁਰੂ ਕਰ ਰਿਹਾ ਵਾਂ। ਇਸ ਟਾਈਮ ਇੱਕ ਤਰੀਕ ਤੋਂ, ਇੱਕ ਜੂਨ ਤੋਂ ਮੈਂ ਸ਼ੁਰੂ ਕਰ ਰਿਹਾ, ਕਿਉਂਕਿ ਰੋਟੀ ਤਾਂ ਖਾਣੀ ਆ। ਉਹਦੇ ਵਿੱਚ ਮੈਂ ਬੱਚਿਆਂ ਨੂੰ ਟੈਲੈਂਟ ਜਿਹੜਾ ਵਾ, ਇੱਕ ਟੈਲੈਂਟ ਵੀ ਦੇਣਾ ਅਤੇ ਇੱਕ ਗੇਮ ਵੀ ਹੈ ਜਿਹੜੀ ਗੇ ਨਸ਼ਿਆਂ ਤੋਂ ਪਰੇ ਕਰਕੇ ਬੱਚੇ ਨੂੰ ਗੇਮ ਵੱਲ ਸ਼ੁਰੂ ਕਰਨਾ, ਤਾਂ ਕਿ ਜਿਹੜੇ ਸਾਡੇ ਪੰਜਾਬ ਦੇ ਵਿੱਚ ਨਸ਼ਿਆਂ ਦਾ ਦਰਿਆ ਵਗ ਰਿਹਾ, ਉਹ ਦਰਿਆ ਨੂੰ ਮੈਂ ਬੰਦ ਕਰਨਾ। ਮੇਰੀ ਪੂਰੀ ਜੱਦੋ ਜਹਿਦ ਆ। ਮੈਂ ਵੈਸ਼ਨੂੰ ਆ, ਜਿਹੜੇ ਅੱਜ ਕੱਲ੍ਹ ਦੇ ਬੱਚੇ ਨੇ, ਨੌਜਵਾਨ ਪੀੜ੍ਹੀ ਆ, ਉਹਨਾਂ ਨੂੰ ਮੋਟੀਵੇਟ ਕਰਕੇ ਨਸ਼ਿਆਂ ਤੋਂ ਰਹਿਤ ਕਰਕੇ ਮੈਂ ਇੱਕ ਨਵੇਂ ਪੰਜਾਬ ਦੀ ਸਿਰਜਣਾ ਕਰਨਾ ਚਾਹੁੰਦਾ ਵੀ ਸਾਡਾ ਪੰਜਾਬ ਕਿਸੇ ਟਾਈਮ ਇੰਨਾ ਕੁ ਤਕੜਾ ਸੀ ਖੇਡ ਦੇ ਵਿੱਚ। ਆਪਾਂ ਅੱਜ ਕੱਲ੍ਹ ਹਰਿਆਣੇ ਨੂੰ ਕਹਿੰਦੇ ਹਾਂ, ਬੜਾ ਦੁੱਖ ਲੱਗਦਾ, ਅੱਜ ਹਰਿਆਣਾ ਅੱਗੇ ਆ ਕਿਉਂਕਿ ਉੱਥੇ ਦੀਆਂ ਸਰਕਾਰਾਂ ਸਪੋਰਟ ਕਰਦੀਆਂ ਨੇ। ਸਾਡੇ ਨਾਲ ਦੇ ਜਿਹੜੀ ਜਿੱਤਦੇ ਨੇ ਮੈਡਲ, ਉਹ ਵੀ ਜਿੱਤਦੇ ਨੇ ਮੈਡਲ, ਅਸੀਂ ਵੀ ਜਿੱਤਦੇ ਹਾਂ, ਉਹਨਾਂ ਨੂੰ ਪੈਸੇ ਦਿੱਤੇ ਜਾਂਦੇ ਨੇ। ਸੱਤਰ ਹਜ਼ਾਰ ਰੁਪਈਆ ਦਿੱਤਾ ਉਹਨੂੰ ਜਿਹੜਾ ਮੇਰੇ ਨਾਲ ਕੰਪੀਟੀਸ਼ਨ ਬਨਾਰਸ ਲੈ ਗਿਆ, ਸਾਨੂੰ ਸੱਤਰ ਰੁਪਈਏ ਵੀ ਨਹੀਂ ਦੀ ਕਿਸ 'ਤੇ ਅਸੀਂ ਦਿੱਤੇ। ਫਿਰ ਆਪਣੀ ਸਪੋਰਟਸ ਕਿੱਥੇ, ਅਸੀਂ ਕੀ ਆਸ ਕਰ ਸਕਦੇ ਹਾਂ ਵੀ ਸਾਡੀ ਸਪੋਰਟਸ ਅੱਗੇ ਜਾਊਗੀ? ਹਰਿਆਣਾ ਕਿਉਂ ਅੱਗੇ ਆ? ਕਿਉਂਕਿ ਉੱਥੇ ਦੀ ਸਰਕਾਰਾਂ ਨੇ ਜਿਹੜੀਆਂ ਉਹ ਸਪੋਰਟਸ ਦੀ ਨੂੰ ਲਾਈਕ ਕਰਦੀਆਂ ਅਤੇ ਉਹਦੀ ਮਦਦ ਕਰਦੀਆਂ ਨੇ।
ਭਾਜੀ, ਅੰਤ ਵਿੱਚ ਆਖਰੀ ਕੁਐਸਚਨ ਆ ਤੁਹਾਨੂੰ ਕਿ ਜਿਵੇਂ ਕਿ ਤੁਸੀਂ ਗੱਲ ਕੀਤੀ ਕਿ ਨਸ਼ਿਆਂ ਤੋਂ ਰਹਿਤ ਬਣਾਉਣਾ, ਪਰ ਅੱਜ ਕੱਲ੍ਹ ਦੇਖਿਆ ਜਾਵੇ ਤਾਂ ਹਰ ਖੇਡ ਦੇ ਵਿੱਚ ਵੀ ਨਸ਼ੇ ਦੀ ਵਰਤੋਂ ਕੀਤੀ ਜਾਂਦੀ ਹੈ, ਸਟੀਰੋਇਡ ਦੀ ਵਰਤੋਂ ਕੀਤੀ ਜਾਂਦੀ ਹੈਗੀ, ਉਸ ਬਾਰੇ ਕੀ ਕਹੋਗੇ?
ਦੇਖੋ ਜੀ, ਨਸ਼ੇ ਦੇ ਨਾਲ ਇੱਕ ਤਾਂ ਸਿਹਤ ਤਾਂ ਜਾਂਦੀ ਜਾਂਦੀ ਆ, ਜਿਸ ਨਾਲ ਧਨ ਦੀ ਬਰਬਾਦੀ ਵੀ ਆ, ਸਮੇਂ ਦੀ ਬਰਬਾਦੀ ਆ। ਅਸੀਂ ਇਹ ਕਵਾਂਗੇ ਬਈ ਇਹ ਮਾਲਕ ਇਹਨਾਂ ਬੱਚਿਆਂ 'ਤੇ, ਜੋ ਨੌਜਵਾਨ ਪੀੜ੍ਹੀ ਨੇ, ਜੋ ਜਲਦੀ ਕਾਮਯਾਬ ਹੋਣ ਦੀ ਖਾਤਰ ਜਾਂ ਆਪਣਾ ਨਾਂ ਕਮਾਉਣ ਦੀ ਖਾਤਰ ਕੁਛ ਵੀ ਨਸ਼ੇ ਕਰਦੇ ਨੇ, ਉਹਨਾਂ ਤੋਂ ਬਚੋ। ਉਹ ਲੌਂਗ ਟਾਈਮ ਨਹੀਂ ਚੱਲਣ ਵਾਲੇ। ਉਹ ਚੱਲ ਜਾਣਗੇ ਘੰਟਾ ਦੋ ਘੰਟੇ ਜਾਂ ਦੋ ਸਾਲ ਚੱਲ ਜਾਣਗੇ, ਪਰ ਲੰਬੇ ਸਮੇਂ ਨਹੀਂ ਚੱਲ ਸਕਦੇ। ਸਾਡੀਆਂ ਪਿਛਲੀਆਂ ਵੀਡੀਓ ਦੇਖ ਲਿਓ, ਅੱਜ ਤੋਂ ਵੀਹ ਸਾਲ ਪਿੱਛੇ ਦੇਖ ਲਓ, ਮੈਂ ਉਦੋਂ ਵੀ ਇੱਦਾਂ ਦਾ ਹੀ ਸੀ, ਹੁਣ ਵੀ ਇੱਦਾਂ ਦਾ। ਮੇਰੇ ਦੋਸਤ ਕਹਿੰਦੇ, ਯਾਰ ਰਾਜਪਾਲ, ਖਾਂਦਾ ਕੀ ਹੈ ਤੂੰ? ਮੈਨੂੰ ਪੱਚੀ ਸਾਲ ਹੋ ਗਏ ਜੀ, ਮੈਂ ਛੋਲੇ ਖਾਂਦਾ। ਕਾਲੇ ਛੋਲੇ ਰਾਤ ਨੂੰ ਭਿਉਂ ਕੇ ਰੱਖ ਦੇਣੇ ਆ, ਦੂਜੇ ਦਿਨ ਮੈਂ ਉਸ ਨੂੰ ਪੁੰਗਰਨੇ ਰੱਖ ਦਿੰਦਾ, ਪੁੰਗਰਾ ਕੇ ਉਹਦੇ ਵਿੱਚ ਹਰੀ ਮੂੰਗੀ ਪਾ ਕੇ, ਉਹੀ ਮੇਰੀ ਮੇਨ ਡਾਈਟ।
ਜਿਵੇਂ ਅਸੀਂ ਗੱਲਬਾਤ ਕੀਤੀ ਭਾਜੀ ਦੇ ਨਾਲ ਕਿ ਕੀ ਕੀ ਰਾਜ਼ ਆ ਇਹਨਾਂ ਦਾ ਜਿਹੜਾ ਇੱਕ ਉਂਗਲ ਦੇ ਨਾਲ ਭਾਰ ਚੱਕਦੇ ਆ। ਪਰਮਾਤਮਾ ਨੇ ਇਹਨਾਂ ਨੂੰ ਇੱਕ ਗੋਡ ਗਿਫਟ ਦਿੱਤਾ ਹੋਇਆ ਆ। ਇੰਨਾ ਟੈਲੈਂਟ ਸੀ, ਪੂਰੀ ਜ਼ਿੰਦਗੀ ਜਿਹੜੀ ਇਹਨਾਂ ਨੇ ਗੇਮ ਦੇ ਉੱਤੇ ਲਾ ਦਿੱਤੀ, ਪਰ ਫਿਰ ਵੀ ਜਿਹੜਾ ਸਰਕਾਰ ਵੱਲੋਂ ਕੋਈ ਵੀ ਮੁੱਲ ਨਹੀਂ ਪਾਇਆ ਗਿਆ। ਤੁਸੀਂ ਕੀ ਕਹੋਗੇ ਇਹਨਾਂ ਦੇ ਟੈਲੈਂਟ ਬਾਰੇ? ਸਾਨੂੰ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦੱਸਿਓ ਤੇ ਹੋਰ ਅਪਡੇਟਸ ਲਈ ਦੇਖਦੇ ਰਹੋ the city headline.